ਔਰ ਜਦੋਂ ਪਹਿਲਾ ਮੇਲਾ ਲਾਇਆ ਸੀ ਤੇ ਇਹ ਸੋਚਿਆ ਸੀ ਵੀ ਅਸੀਂ ਅਮਰੀਕਾ ਦੇ ਵਿਸਕੌਨਸਨ ਵਾਲੇ ਸ਼ੋਅ ਵਾਂਗ ਆਪਣਾ ਸ਼ੋਅ ਕਰਨਾ। ਅੱਜ ਇਹ ਕਹਿ ਸਕਦੇ ਏਸ਼ੀਆ ਦਾ ਜੇ ਕਰਾਊਡ ਪੱਖੋਂ ਵੀ ਦੇਖੋਗੇ ਤਾਂ ਵੀ ਸਭ ਤੋਂ ਵੱਡਾ ਸ਼ੋਅ ਆ, ਜਿੰਨੇ ਤੁਸੀਂ ਇੱਥੇ ਐਗਜ਼ੀਬਿਟਰ ਆਉਂਦੇ ਆ ਉਹਦੇ ਪੱਖੋਂ ਵੀ, ਜਿੰਨੇ ਐਨੀਮਲ ਆਉਂਦੇ ਉਹਦੇ ਪੱਖੋਂ ਵੀ। ਸਭ ਤੋਂ ਵੱਡੀ ਗੱਲ ਆ ਕਿ ਇਹ ਨਵੇਂ farmer ਵੀ ਸਭ ਤੋਂ ਵੱਧ ਇਹੀ ਸ਼ੋਅ ਪੈਦਾ ਕਰ ਰਿਹਾ ਜੀ।
ਇਹ ਪਹਿਲਾ ਮੇਲਾ ਹੈ ਜਿਹੜਾ ਕਿਸਾਨਾਂ ਦੁਆਰਾ ਕਿਸਾਨਾਂ ਲਈ ਲਾਇਆ ਜਾ ਰਿਹਾ ਜੀ। ਐਤਕੀ ਜਿਹੜਾ ਇਹਨਾਂ ਨੇ ਥੀਮ ਰੱਖਿਆ, ਉਹ ਬਹੁਤ ਅੱਛਾ, ਮੈਨੂੰ ਮੇਰੇ ਦਿਲ ਨੂੰ ਉਹਨੇ ਬੜਾ ਟੱਚ ਕੀਤਾ ਵੀ ਮਿਲਾਵਟਖੋਰੀ ਤੇ ਮਿਲਾਵਟਖੋਰਾਂ ਦੇ ਵਿਰੁੱਧ ਲੋਕਾਂ ਨੂੰ ਚੇਤਨ ਕਰਨਾ ਹੈ।
ਪ੍ਰੋਗਰੈਸਿਵ dairy ਫਾਰਮਰਜ਼ ਐਸੋਸੀਏਸ਼ਨ ਦਾ ਅਠਾਰ੍ਹਵਾਂ ਕੌਮਾਂਤਰੀ dairy ਅਤੇ ਐਗਰੀ ਐਕਸਪੋ ਅੱਜ jagraon ਦੀ ਪਸ਼ੂ mandi ਵਿੱਚ ਸ਼ੁਰੂ ਹੋ ਗਿਆ। ਤਿੰਨ ਰੋਜ਼ਾ ਇਸ ਅੰਤਰਰਾਸ਼ਟਰੀ dairy ਮੇਲੇ ਵਿੱਚ ਦੇਸ਼ ਦੁਨੀਆ ਦੇ dairy ਕਿੱਤੇ ਨਾਲ ਜੁੜੇ ਲੋਕ, dairy ਅਤੇ ਖੇਤੀ ਨਾਲ ਜੁੜੀਆਂ ਕੰਪਨੀਆਂ, ਮਾਹਿਰ ਅਤੇ ਜੱਜ ਹਿੱਸਾ ਲੈ ਰਹੇ ਨੇ। pdfa ਦੇ ਪ੍ਰਧਾਨ daljit singh sadarpura ਨੇ ਅੱਜ ਐਸੋਸੀਏਸ਼ਨ ਦੇ ਹੋਰਨਾਂ ਅਹੁਦੇਦਾਰਾਂ ਨਾਲ ਮਿਲ ਕੇ dairy ਅਤੇ ਐਗਰੀ ਐਕਸਪੋ ਦਾ ਉਦਘਾਟਨ ਕੀਤਾ। pdfa ਦਾ ਝੰਡਾ ਚੜ੍ਹਾਉਣ ਨਾਲ ਮੇਲੇ ਦੀ ਸ਼ੁਰੂਆਤ ਹੋਈ ਅਤੇ ਹੁਣ ਅਗਲੇ ਦੋ ਦਿਨ ਹੋਰ ਇਹ dairy ਐਕਸਪੋ ਪੂਰੇ ਜੋਬਨ ਉੱਤੇ ਹੋਏਗਾ, ਜਿਸ ਵਿੱਚ ਤਿਲ ਸੁੱਟਣ ਲਈ ਵੀ ਥਾਂ ਨਹੀਂ ਹੋਏਗੀ। ਐਤਕੀ ਦੇ dairy ਮੇਲੇ ਦਾ ਥੀਮ ਦੁੱਧ ਅਤੇ ਦੁੱਧ ਤੋਂ ਬਣੇ ਪਦਾਰਥਾਂ ਵਿੱਚ ਮਿਲਾਵਟਖੋਰੀ ਨੂੰ ਰੋਕਣਾ ਹੈ। ਇਸ ਲਈ ਲੋਕਾਂ ਨੂੰ ਵੀ ਜਾਗਰੂਕ ਕੀਤਾ ਜਾ ਰਿਹਾ ਹੈ। dairy ਮੇਲੇ ਦੀਆਂ ਝਲਕੀਆਂ ਦੇਖਣ ਦੇ ਨਾਲ ਹੀ ਦੇਖੋ ਇਸ ਸਮੇਂ pdfa ਪ੍ਰਧਾਨ daljit singh sadarpura ਨੇ ਕੀ ਕਿਹਾ। ਉਦਘਾਟਨ ਸਮੇਂ ਮਿਲਕ ਫੈਡ ਦੇ ਸਾਬਕਾ ਐਮਡੀ ਬਲਵਿੰਦਰ ਸਿੰਘ ਸਿੱਧੂ ਅਤੇ ਸਾਬਕਾ ਡਾਇਰੈਕਟਰ ਉਪਕਾਰ ਸਿੰਘ ਪਰਮਾਰ ਵੀ ਵਿਸ਼ੇਸ਼ ਤੌਰ ਉੱਤੇ ਪਹੁੰਚੇ ਹੋਏ ਸਨ, ਜਿਨ੍ਹਾਂ dairy ਮੇਲੇ ਅਤੇ ਇਸ ਕਿੱਤੇ ਨਾਲ ਜੁੜੀ ਅਹਿਮ ਜਾਣਕਾਰੀ ਲੋਕਾਂ ਨਾਲ ਸਾਂਝੀ ਕੀਤੀ।
ਔਰ ਜਦੋਂ ਪਹਿਲਾ ਮੇਲਾ ਲਾਇਆ ਸੀ ਤੇ ਇਹ ਸੋਚਿਆ ਸੀ ਵੀ ਅਸੀਂ ਅਮਰੀਕਾ ਦੇ ਵਿਸਕੌਨਸਨ ਵਾਲੇ ਸ਼ੋਅ ਵਾਂਗ ਆਪਣਾ ਸ਼ੋਅ ਕਰਨਾ। ਔਰ ਅੱਜ ਵਾਹਿਗੁਰੂ ਦੀ ਮਿਹਰ ਨਾਲ ਅਸੀਂ ਉਹ ਸ਼ੋਅ ਨੂੰ ਅਸੀਂ ਉਹ ਇਹ ਨਹੀਂ ਕਹਿ ਸਕਦੇ ਉਹ 'ਚ ਹੁਣ ਖੜੋਤ ਆ ਗਈ। ਸਾਡੇ ਸ਼ੋਅ 'ਚ ਹਰ ਸਾਲ ਤੁਹਾਨੂੰ ਪਤਾ ਵੀ ਇਹ ਤੁਹਾਨੂੰ ਨਵਾਂਪਣ ਮਿਲਦਾ ਔਰ ਇਹਦੇ 'ਚ ਕੁਛ ਨਾ ਕੁਛ ਨਵਾਂ ਹੁੰਦਾ ਹੀ ਆ। ਤੇ ਔਰ ਅੱਜ ਇਹ ਕਹਿ ਸਕਦੇ ਏਸ਼ੀਆ ਦਾ ਜੇ ਕਰਾਊਡ ਪੱਖੋਂ ਵੀ ਦੇਖੋਗੇ ਤਾਂ ਵੀ ਸਭ ਤੋਂ ਵੱਡਾ ਸ਼ੋਅ ਆ, ਜਿੰਨੇ ਤੁਸੀਂ ਇੱਥੇ ਐਗਜ਼ੀਬਿਟਰ ਆਉਂਦੇ ਆ ਉਹਦੇ ਪੱਖੋਂ ਵੀ, ਜਿੰਨੇ ਐਨੀਮਲ ਆਉਂਦੇ ਉਹਦੇ ਪੱਖੋਂ ਵੀ। ਸਭ ਤੋਂ ਵੱਡੀ ਗੱਲ ਆ ਕਿ ਇਹ ਨਵੇਂ farmer ਵੀ ਸਭ ਤੋਂ ਵੱਧ ਇਹੀ ਸ਼ੋਅ ਪੈਦਾ ਕਰ ਰਿਹਾ ਜੀ। ਔਰ ਜਿਵੇਂ ਹੁਣ ਕੈਨੇਡਾ ਤੋਂ ਵਾਪਸੀ ਹੋ ਰਹੀ ਆ ਬੱਚਿਆਂ ਦੀ, ਉਹ ਵੀ dairy ਦੇ ਧੰਦੇ ਵੱਲ ਆ ਰਹੇ ਆ। ਔਰ ਜਿਹੜੇ ਇੱਥੇ ਸ਼ੋਅ ਜਦੋਂ ਦੇਖਣ ਆਉਂਦੇ ਜਿਹੜੇ ਬੱਚੇ, ਉਹ ਜਦੋਂ ਗਾਈਆਂ ਨੂੰ ਬਰੀਡ ਕੰਪੀਟੀਸ਼ਨ ਦੇ ਵਿੱਚ ਜਦੋਂ ਉਹ ਕੰਪੀਟੀਸ਼ਨ ਹੁੰਦਾ, ਗਾਈਆਂ ਨੂੰ ਜਿੱਤਦੇ ਦੇਖਦੇ ਆ ਤੇ ਉਹਨਾਂ ਦੇ ਮਨ ਦੇ ਵਿੱਚ ਵੀ ਬਹੁਤ ਸ਼ੌਂਕ ਪੈਦਾ ਹੁੰਦਾ ਤੇ ਹੌਲੀ ਹੌਲੀ ਉਹ ਚਾਹੇ ਦਸ ਵੀਹ ਗਾਈਆਂ ਤੋਂ ਸ਼ੁਰੂ ਕਰਨ, ਫਿਰ ਉਹ ਉਹਨਾਂ ਨੂੰ ਲਗਨ ਲੱਗ ਜਾਂਦੀ ਹੈ। ਔਰ ਇਹ ਧੰਦਾ ਇਸੇ ਕਰਕੇ ਬਹੁਤ ਸਪੀਡ ਨਾਲ ਵਧ ਰਿਹਾ। ਸਾਡੀ ਪਿਛਲੇ ਡੇਢ ਸਾਲ ਦੇ ਵਿੱਚ ਘੱਟੋ ਘੱਟ ਵੀਹ ਪਰਸੈਂਟ ਸਾਡੀ ਮੈਂਬਰਸ਼ਿਪ ਵਧੀ ਆ। ਇਹ ਇੱਥੋਂ ਇਹ ਲੱਗਦਾ ਕਿ ਨਵ ਜੋ ਦੋ ਹਜ਼ਾਰ ਸੱਤ 'ਚ ਇੱਕ ਵਾਰ dairy ਦਾ ਧੰਦਾ ਬਹੁਤ ਉੱਪਰ ਗਿਆ ਸੀ, ਹੁਣ ਲਗਾਤਾਰ ਹੀ ਜਾ ਰਿਹਾ। ਤਾਂ ਉਹ ਵੀ ਜੇ ਹੁਣ ਨਵੇਂ ਬੱਚੇ ਆ ਰਹੇ ਤਾਂ ਇਹ ਸ਼ੋਅ ਦੀ ਬਹੁਤ ਵੱਡੀ ਇਹਦੇ 'ਚ ਦੇਣ ਆ। ਸ਼ੋਅ ਦੇ ਕਾਰਨ ਹੀ ਸਾਡੀਆਂ ਜਿਹੜੀ ਗਾਈਆਂ ਸਾਰੇ ਦੇਸ਼ ਵਿੱਚ ਉਹ ਮਸ਼ਹੂਰ ਹੋਈਆਂ, ਉਹ ਇੱਥੇ ਉਹਨਾਂ ਦਾ ਵੱਧ ਮੁੱਲ ਮਿਲਦਾ। ਤੇ ਸਭ ਤੋਂ ਵੱਡੀ ਗੱਲ, ਜਿਵੇਂ ਤੁਹਾਨੂੰ ਦੱਸਿਆ ਵੀ ਅਸੀਂ ਇਹਦਾ ਜਿਹੜਾ ਐਤਕੀ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਵੀ ਚਾਹੁੰਦਾ ਵੀ ਜਿਹੜਾ ਸਾਡਾ ਇੱਕ ਥੀਮ ਆ ਉਹ ਹੈਗਾ ਅਡਲਟਰੇਸ਼ਨ, ਵੀ ਆਪਾਂ ਅਸੀਂ ਅਡਲਟਰੇਸ਼ਨ ਦੇ ਉੱਤੇ ਸਾਰੇ ਜ਼ੋਰ ਲਾ ਕੇ ਦੇਖ ਲਿਆ ਸੀ, ਬਹੁਤ ਬੰਦੇ ਫੜਾਏ ਵੀ ਆ ਔਰ ਉਹ ਵੀਹ ਵੀਹ ਹਜ਼ਾਰ ਰੁਪਏ ਜੁਰਮਾਨਾ ਦੇ ਕੇ ਛੁੱਟ ਜਾਂਦੇ ਆ। ਨਾ ਹੀ ਇੱਥੇ ਕਿਤੇ ਕਿਸੇ ਤੋਂ ਸਰਕਾਰਾਂ ਤੋਂ, ਨਾ ਕਿਸੇ ਤੋਂ ਕੁਛ ਵੀ ਨਹੀਂ ਹੁੰਦਾ, ਨਾ ਡਿਪਾਰਟਮੈਂਟਾਂ ਤੋਂ ਕੁਛ ਨਹੀਂ ਇੱਥੇ ਹੁੰਦਾ। ਮੈਂ ਸਾਰੇ ਜਿਹੜੇ ਖਪਤਕਾਰ ਆ, ਚਾਹੇ ਉਹ ਸ਼ਹਿਰੀ ਨੇ, ਚਾਹੇ ਪਿੰਡਾਂ ਵਾਲੇ ਨੇ, ਚਾਹੇ ਉਹ ਪ੍ਰੋਡਿਊਸਰ ਨੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਜਿਹੜੇ ਵੀ ਵਿਆਹਾਂ ਦੇ ਵਿੱਚ ਇੱਕ ਤਾਂ ਕੈਟਰਰ ਆ ਜਿਹੜੇ, ਉਹਨਾਂ ਦੇ ਮਾਧਿਅਮ ਰਾਹੀਂ ਇਹ ਅਡਲਟਰੇਸ਼ਨ ਬਹੁਤ ਹੋ ਰਹੀ ਹੈ, ਕਿਉਂਕਿ ਉਹਦੇ ਵਿੱਚ ਜਿਹੜੇ ਮਿਲਕ ਪ੍ਰੋਡਕਟ ਵਰਤੇ ਜਾਂਦੇ ਉਹ ਸਸਤੇ ਕੈਟਰਰ ਆ ਜਿਹੜਾ ਉਹ ਕਹਿੰਦਾ ਦੁੱਧ ਦੀ ਲੋੜ ਨਹੀਂ, ਤੁਸੀਂ ਐਂ ਕਰੋ ਚਾਰ ਸੌ ਰੁਪਏ ਦਾ ਪਨੀਰ ਕਿਉਂ ਲੈਣਾ, ਮੈਂ ਤੁਹਾਨੂੰ ਦੋ ਸੌ ਢਾਈ ਸੌ ਦਾ ਦੇ ਦਿੰਦਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਾਂ ਇੰਨੇ ਵਿਆਹਾਂ 'ਤੇ ਖਰਚੇ ਕਰਦੇ ਹਾਂ, ਤੀਹ ਤੀਹ ਲੱਖ ਪੰਜਾਹ ਪੰਜਾਹ ਲੱਖ ਰੁਪਏ ਵਿਆਹਾਂ 'ਤੇ ਲਾਉਂਦੇ ਹਾਂ, ਪੰਜਾਹ ਸੱਠ ਹਜ਼ਾਰ ਰੁਪਏ ਦੇ ਲੱਖ ਰੁਪਏ ਬਚਾਉਣ ਦੀ ਖਾਤਰ ਅਸੀਂ ਲੋਕਾਂ ਨੂੰ ਮਾੜਾ ਖਿਲਾਉਂਦੇ ਹਾਂ। ਇਹ ਲਿਖ ਕੇ ਲਾਇਆ ਜਾਣਾ ਚਾਹੀਦਾ ਵੀ ਇੱਥੇ ਵੇਰਕਾ ਦਾ ਪਨੀਰ ਆ ਜਾਂ ਫਲਾਨੀ ਕੰਪਨੀ ਦਾ ਪਨੀਰ ਆ। ਜਿੰਨਾ ਪਨੀਰ, ਖੋਆ, ਜਿੰਨੇ ਮਿਲਕ ਪ੍ਰੋਡਕਟ ਨੇ, ਚਾਹੇ ਤੁਸੀਂ ਘਰੇ ਵਰਤਦੇ ਆ ਚਾਹੇ ਕਿਸੇ ਪ੍ਰੋਗਰਾਮ 'ਚ ਵਰਤਦੇ ਆ, ਉਹ ਪੈਕਟ ਬੰਦ ਲੈਣੇ ਚਾਹੀਦੇ ਆ। ਖੁੱਲ੍ਹੇ ਪਨੀਰ ਜਿੰਨਾ ਸਾਰੀ ਅਡਲਟਰੇਸ਼ਨ ਹੋ ਰਹੀ ਹੈ ਖੁੱਲ੍ਹੇ 'ਚ ਹੋ ਰਹੀ ਆ। ਜਿਹੜਾ ਵਧੀਆ ਕੰਪਨੀ ਆ ਉਹ ਕਦੇ ਉਹਦੇ ਵਿੱਚ ਅਡਲਟਰੇਸ਼ਨ ਨਹੀਂ ਕਰਦੀ। ਮੇਰਾ ਇਹ ਮੈਸੇਜ ਜ਼ਰੂਰ ਸਾਰਿਆਂ ਤੱਕ ਆ ਵੀ ਇਹ ਆਪਣੀ ਆਪਣੀ ਸਮਾਜਿਕ ਤੌਰ 'ਤੇ ਵੀ ਜ਼ਿੰਮੇਵਾਰੀ ਬਣਦੀ ਆ, ਫਾਰਮਰਾਂ ਦੇ ਹਿੱਤਾਂ ਦੀ ਵੀ ਰਾਖੀ ਹੁੰਦੀ ਆ, ਖਪਤਕਾਰਾਂ ਦੇ ਹਿੱਤਾਂ ਦੀ ਵੀ ਰਾਖੀ ਹੁੰਦੀ ਆ। ਆਪਾਂ ਇੱਕ ਲਹਿਰ ਚਲਾਈਏ ਵੀ ਆਪਾਂ ਪੈਕਟ ਬੰਦ ਹੀ ਮਿਲਕ ਪ੍ਰੋਡਕਟ ਲੈਣੇ ਆ।
ਮੈਂ ਜੀ ਬਲਵਿੰਦਰ ਸਿੰਘ ਸਿੱਧੂ, ਮੈਂ ਐਮ ਡੀ ਮਿਲਕ ਫੈਡ ਰਿਹਾ ਪਹਿਲਾਂ ਤੇ ਖੇਤੀਬਾੜੀ ਕਮਿਸ਼ਨਰ ਰਿਹਾ punjab ਦਾ। ਤੋਂ ਮੇਰੀ ਵੀ ਇਸ ਮੇਲੇ ਨਾਲ ਤਕਰੀਬਨ ਮੈਂ ਪਹਿਲੇ ਮੇਲੇ ਤੋਂ ਹੀ ਇਹਨਾਂ ਦੇ ਨਾਲ ਜੁੜਿਆ ਹੋਇਆ। ਜਦੋਂ ਦੋ ਹਜ਼ਾਰ ਸੱਤ 'ਚ ਇਹਨਾਂ ਨੇ ਲਾਇਆ ਸੀ, ਉਦੋਂ ਮੈਂ ਡਾਇਰੈਕਟਰ ਖੇਤੀਬਾੜੀ ਸੀ। ਤੇ ਮੇਲਾ ਜਿਹੜਾ ਹੈ ਲਗਾਤਾਰ ਇਹ ਹੁਣ ਅਠਾਰ੍ਹਵਾਂ ਮੇਲਾ ਹੈ। ਪਿਛਲੇ ਅਠਾਰਾਂ ਸਾਲਾਂ 'ਚ ਮੇਲੇ ਨੇ ਬਹੁਤ ਅੱਛੀ ਤਰੱਕੀ ਕੀਤੀ ਹੈ। ਤੇ ਜਿਹੜੀ ਗੱਲ ਇਹਨਾਂ ਦੀ ਬਣਦੀ ਹੈ ਵੀ ਇਹ ਕਿਸਾਨਾਂ ਦਾ ਆਪਣੇ ਵੱਲੋਂ ਆਰਗੇਨਾਈਜ਼ਡ ਮੇਲਾ ਹੈ, ਇਹਦੇ ਵਿੱਚ ਸਾਰਾ ਉੱਦਮ ਇਹਨਾਂ ਦਾ ਹੈ, ਸਾਰੀ ਜਿਹੜੀ ਮਿਹਨਤ ਕਰ ਰਹੇ ਨੇ ਉਹ ਇਹਨਾਂ ਦੀ ਹੈ। ਤੇ ਜਿਹੜਾ ਇੰਨੇ ਸਾਡਾ ਮੇਲਾ ਇਹ ਜਿਹੜਾ ਹੈ ਦੂਰ ਦੁਰਾਡੇ ਸੂਬਿਆਂ ਤੋਂ ਵੀ ਕਿਸਾਨ ਜਿਹੜੇ ਨੇ ਇੱਥੇ ਚੱਲ ਕੇ ਆਉਂਦੇ ਨੇ। ਇਹ ਪਹਿਲਾ ਮੇਲਾ ਹੈ ਜਿਹੜਾ ਕਿਸਾਨਾਂ ਦੁਆਰਾ ਕਿਸਾਨਾਂ ਲਈ ਲਾਇਆ ਜਾ ਰਿਹਾ ਜੀ। ਤੋ ਇਹ ਦੂਜਾ ਜਿੱਥੋਂ ਤੱਕ ਇਸ ਮੇਲੇ ਦਾ ਮੈਂ ਐਤਕੀ ਜਿਹੜਾ ਇਹਨਾਂ ਨੇ ਥੀਮ ਰੱਖਿਆ ਉਹ ਬਹੁਤ ਅੱਛਾ, ਮੈਨੂੰ ਮੇਰੇ ਦਿਲ ਨੂੰ ਉਹਨੇ ਬੜਾ ਟੱਚ ਕੀਤਾ ਵੀ ਮਿਲਾਵਟਖੋਰੀ ਤੇ ਮਿਲਾਵਟਖੋਰਾਂ ਦੇ ਵਿਰੁੱਧ ਲੋਕਾਂ ਨੂੰ ਚੇਤਨ ਕਰਨਾ। ਮੈਨੂੰ ਲੱਗਦਾ ਵੀ ਜੇਕਰ ਅਸੀਂ dairy ਦਾ ਅੱਛਾ ਧੰਦਾ ਅਪਣਾ ਕੇ ਔਰ ਪੌਸ਼ਟਿਕ ਦੁੱਧ ਤੇ ਪੌਸ਼ਟਿਕ ਜਿਹੜੇ ਦੁੱਧ ਦੇ ਉਤਪਾਦ ਨੇ ਉਹ ਕਿਸਾਨਾਂ ਤੱਕ ਪਹੁੰਚਾ ਸਕੀਏ, ਖਪਤਕਾਰਾਂ ਤੱਕ ਪਹੁੰਚਾ ਸਕੀਏ, ਬਾਕੀ ਸਭ ਨੂੰ ਦੇ ਸਕੀਏ, ਤਾਂ ਸਾਡੀ ਸਿਹਤ ਵੀ ਅੱਛੀ ਹੋ ਸਕਦੀ ਹੈ। ਦੂਜੇ ਪਾਸੇ ਜਿਹੜੇ dairy ਪਾਲਕ ਨੇ, ਜਿਹੜੇ ਪਸ਼ੂ ਪਾਲਕ ਨੇ, ਉਹਨਾਂ ਦੀ ਆਮਦਨ 'ਚ ਵੀ ਵਾਧਾ ਹੋ ਸਕਦਾ, ਕਿਉਂਕਿ ਜਿਹੜੇ ਇਹ ਨਕਲੀ ਦੁੱਧ ਹੈ ਜਾਂ ਨਕਲੀ ਵਸਤਾਂ ਨੇ ਉਹ ਸਾਡੀ mandi ਨੂੰ ਵੀ ਖਰਾਬ ਕਰਦੀਆਂ ਨੇ।
pdfa ਇਸ ਤੋਂ ਪਹਿਲੇ ਸਾਡੀ ਇੱਕ dairy farmer ਐਸੋਸੀਏਸ਼ਨ ਹੁੰਦੀ ਸੀ, ਜੋ ਕਿ university 'ਚ ਸ਼ੁਰੂ ਕੀਤੀ ਸੀ ਉੱਨੀ ਸੌ ਉਣਹੱਤਰ ਦੇ ਵਿੱਚ, ਉਹ ਤੋਂ ਛੋਟੇ ਸਕੇਲ ਤੇ ਸੀ। ਉਸ ਤੋਂ ਬਾਅਦ ਸਰਦਾਰ daljit singh ਇਹ ਪ੍ਰਧਾਨ ਬਣੇ ਆ ਦੋ ਹਜ਼ਾਰ ਤਿੰਨ ਦੇ ਵਿੱਚ ਇਸ ਸੰਸਥਾ ਦੇ, ਔਰ ਦੋ ਹਜ਼ਾਰ ਤਿੰਨ ਤੋਂ ਲੈ ਕੇ ਹਾਲੇ ਤੱਕ ਇਹੀ ਪ੍ਰਧਾਨ ਚੱਲ ਰਹੇ ਹੈਗੇ ਆ। ਔਰ ਮੈਂ ਕਿਹਾ ਜੀ ਇਕੱਲੀ ਸੰਸਥਾ ਹੋਣੀ ਹਿੰਦੁਸਤਾਨ 'ਚ ਜਿਹਦੇ ਇੱਕ ਐਡੇ ਡਾਇਨਾਮਿਕ ਲੀਡਰ ਹੈਗੇ ਆ, ਔਰ ਇਹਨਾਂ ਨੇ ਇਸ ਸੰਸਥਾ ਨੂੰ ਇੱਕੀ ਬਾਈ ਸਾਲਾਂ ਦੇ ਵਿੱਚ ਇੰਨੀ ਤਰੱਕੀ ਦਿੱਤੀ ਹੈਗੀ ਹੈ university ਦੀ ਗਾਈਡੈਂਸ ਦੇ ਨਾਲ ਔਰ ਖੇਤੀਬਾੜੀ ਜਿਹੜੇ farmer ਸਾਡੇ dairy farmer ਹੈਗੇ ਆ ਉਹਨਾਂ ਦੇ ਨਾਲ। ਕ੍ਰਾਸ ਬਰੀਡਿੰਗ ਦੀ ਸ਼ੁਰੂਆਤ ਪੰਜ ਹਿੰਦੁਸਤਾਨ 'ਚ ਹੋਈ ਸੀ, ਲੇਕਿਨ ਜਿਹੜੀ ਕਾਮਯਾਬੀ ਕ੍ਰਾਸ ਬਰੀਡਿੰਗ ਨੂੰ ਔਰ ਕੈਟਲ ਬਰੀਡਿੰਗ ਨੂੰ punjab 'ਚ ਮਿਲੀ ਹੈ, ਉਹ ਹਿੰਦੁਸਤਾਨ 'ਚ ਕਿਤੇ ਨਹੀਂ ਮਿਲੀ।